ਜਦ ਬਣਾਣੀ ਪੈਣੀ ਸਾਰੇ ਟੱਬਰ ਦੀਆਂ ਦਸ ਦਸ ਜਣਿਆਂ ਦੀਆਂ, ਫਿਰ ਪਤਾ ਲੱਗਦਾ।
ਦਸ ਦਸ ਬਣਾਈਆਂ ਹੋਈਆਂ ਨੇ, ਪੁੱਛ ਲੈ, ਉਧਰ ਬੈਠੀਆਂ ਨੇ। ਦਸ ਦਸ ਜਣਿਆਂ ਦੀਆਂ ਬੀਬੀ ਪਿੰਡ 'ਚ ਬਣਾਈਆਂ ਨਹੀਂ ਹੋਈਆਂ।
ਆਹ ਦੇਖੋ ਲੜਨ ਨੂੰ ਤਿਆਰ।
ਕਹਿੰਦੀ ਜੇ ਦਸ ਦਸ ਜਣਿਆਂ ਦੀਆਂ ਰੋਟੀਆਂ ਬਣਾਉਣੀਆਂ ਹੋਵੇ ਤੈਨੂੰ। ਇਹਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਰ ਆਏ। ਪਹਿਲਾਂ ਦੂਜੀ ਬਣਾਉਣ ਲੱਗੀ ਸੀ ਨਾ ਮੈਂ, ਫਿਰ ਮੈਂ ਕਿਹਾ ਚਲ ਆਹੀ ਥੰਬਨੇਲ ਲਿਖ ਰਹੀ ਆ, ਸੁੱਝ ਨਹੀਂ ਰਿਹਾ।
ਕੀ ਲਿਖਾ ਮੈਂ?
ਤੇ ਉਹ ਬਣਾਇਆ ਤਾਂ ਥਾ ਕੱਲ ਅਚਾਰ, ਉਹ ਉਹਦਾ ਲਿਖਦੇ।
ਮਿਰਚੀ ਉਹ ਤਾਂ ਦਿਖੇ ਰਿਹਾ ਉੱਪਰ ਵੀ ਚਾਰ ਬਣਾਇਆ।
ਹਾਂ, ਮੈਂ ਨਹੀਂ ਮਿਰਚੀ ਦਾ ਕੋਈ ਥੰਬਨੇਲ ਲਿਖਿਆ।
ਮੈਂ ਕੁਛ ਹਰੀ ਹਰੀ ਮਿਰਚ ਸਵਾਦ ਬਹੁਤ ਬਣੀ ਤੀ, ਕਿਉਂਕਿ ਉਹ ਜਦ ਉਹ ਜਦ ਤੁਹਾਨੇ ਕੱਲੀ ਖਾਈ ਸੀ ਤਾਂ ਨੂਣ ਲੱਗ ਰਿਹਾ ਤੇ ਰੋਟੀ ਨਾਲ ਖਾਈ ਤੀ, ਮੰਮੀ ਵੀ ਕਹਿ ਰਹੀ ਸੀ ਵੀ ਰੋਟੀ ਨਾਲ ਠੀਕ ਲੱਗਦੀ ਸੀ।
ਹਰੀ ਹਰੀ ਮਿਰਚੀ। ਹੂ ਹੂ ਸਵਾਦ ਤੀ। ਮੈਂ ਹੁਣ ਦਾਲ ਨਾਲ ਖਾਊਂਗੀ। ਹੂੰ ਹਾਂ, ਮੈਂ ਤੈਨੂੰ ਦੱਸ ਕੇ ਤਾਂ ਗਈ ਤੀ ਰੋਟੀ ਨਾਲ ਠੀਕ ਲੱਗ ਰਹੀ ਆ।
ਉਹ ਫਿਰ ਐ ਆ ਨਾ, ਅੱਜ ਵਾਲਾ ਜਿਹੜਾ ਬਲੌਗ ਦੇਖਣਗੇ ਉਹ ਚ ਤੁਸੀਂ ਐ ਕਹਤਾ ਹਾਏ ਨੂਣ ਹਾਏ ਨੂਣ ਦੋਨੇ ਸੱਸ ਨੂੰਹਾਂ ਨੇ, ਫਿਰ ਤਾਂ ਤਾਂ ਕਰਕੇ ਫਿਰ ਮੈਂ ਉਹ ਦੇ ਰਹੀ ਆ।
ਉਹ ਫਿਰ ਮੈਂ ਇਹਨੂੰ ਕਹਿ ਕੇ ਗਈ ਤੀ ਰਾਤ, ਮੈਂ ਕਿਹਾ ਵੀ ਸਬਜ਼ੀ ਨਾਲ ਤਾਂ ਮਿਰਚ ਠੀਕ ਹੈ ਅਚਾਰ, ਵੀ ਉਹ ਤਾਂ ਮੈਂ ਕੱਲੀ ਖਾ ਗਈ। ਉਹ ਕੱਲਾ ਖਾ ਕੇ
ਕੱਲੇ ਕਰਕੇ ਨੂਨ ਜ਼ਿਆਦਾ
ਹਾਂ, ਬਾਅਦ ਚ ਰੋਟੀ ਨਾਲ ਤਾਂ ਠੀਕ ਲੱਗਦੀ ਸੀ।
ਨੂਣ ਜ਼ਿਆਦੇ ਹੈ ਵੀ ਰੋਟੀ ਨਾਲ ਠੀਕ ਲੱਗ ਰਿਹਾ ਏ।
ਪਾਇਆ ਸੈਂਡਲ ਜਾ ਉੱਥੇ ਕਾਕੇ ਕੇ ਵਗ ਜਾ।
ਕਾਕੇ ਦੇ ਬਾਰੇ ਆ ਕੀ ਆ? ਪਪੀਤਾ।
ਪਪੀਤਾ ਆ, ਇਹਨੂੰ ਕਹਿੰਦਾ ਅੰਬਾ ਮੈਨੂੰ ਦੇ ਦੋ।
ਇਹ ਅੱਧਾ ਕੱਟੇ ਪੱਕਿਆ ਹੋਇਆ, ਅੱਧਾ ਕੱਟ ਕੇ ਇਹ ਅਬੂ ਖਾ ਲੂਗਾ।
ਕਰਦਾ ਆ ਦੇ
ਇਹ ਤਾਂ ਦੰਦੀ ਵਾਰ ਰਹੇ ਤਾਂ ਖਾਣਾ ਤਾਂ ਹੈ ਨਹੀਂ।
ਅਬੂ ਬੁਗਲਾ ਆਇਆ ਹੀ ਨਹੀਂ ਕੋਈ।
ਇਹ ਅਮਰੂਦ
ਉਹ ਬੈਠਾ ਅਬੂ, ਅਬੂ ਮੋਰ, ਉਹ ਤਾਂ ਮੋਰ, ਉਹ ਤਾਂ ਉਹ ਤਾਂ ਮੋਰ ਇੱਧਰ ਹੈ।
ਕੱਲ ਨੂੰ ਲੈ ਕੇ ਆਉਂਗੀ ਮੇਰੇ ਵਾਸਤੇ ਵੀ ਐਪਲ। ਐਪਲ ਜੇ ਖਾਊਗਾ,
ਯੈਸ, ਉਹ ਤਾਂ ਉਹਦੇ ਪਿੱਛੇ ਲੁਕਿਆ, ਉਹਦੇ ਦੋ ਬੈਠੇ।
ਕਿਉਂਕਿ ਕੇਲਾ ਤਾਂ ਹੁਣ ਬੰਦ ਹੋਣ ਵਾਲਾ।
ਹੁਣੇ ਮੈਨੂੰ ਠਾਲ ਠਾਲ ਕੇ ਲੈ ਕੇ ਜਾਊਗਾ।
ਜਾ ਫੜ ਲੈ, ਫੜ ਲੈ, ਫੜ ਲੈ,
ਚੱਲ ਗੱਗੂ।
ਦੋ ਨੇ ਕਹਿੰਦਾ ਦੋ।
ਭੱਜ ਕੇ ਫੜ ਲੈ, ਭੱਜ ਕੇ ਫੜ ਲੈ।
ਨਾ ਕੱਲਾ ਨਹੀਂ ਜਾਂਦਾ, ਗੱਗੂ ਨੂੰ ਲੈ ਕੇ ਜਾਊਗਾ।
ਉਹ ਪਾਪਾ ਖੜਾ ਹੈ, ਉਹਨੂੰ ਕਹਿ ਦੇ ਜਾ।
ਜਾ ਪਾਪਾ ਨੂੰ ਲੈ ਜਾ, ਮੋਰ ਠਾਲ ਦੇ। ਭੱਜ ਲੈ, ਭੱਜ ਲੈ,
ਜੇ ਠਾ ਲਿਆ। ਹਾਂ ਜਾ ਆ ਪਾਪਾ ਮੋਰ ਜਾ ਕਹਿ ਕੇ
ਪਾਪਾ ਠਾਲੂਗਾ। ਪਾਪਾ ਮੋਰ ਵੀ ਉਹ ਠਾਲਣਾ ਭੱਜ ਕੇ।
ਕਹਿ ਦੇ।
ਪਹਿਲਾਂ ਪਤਾ ਨਹੀਂ ਕੀ ਇਹ ਇੱਕ ਲੱਤ ਉਹ ਹੋ ਗਿਆ, ਹਾਏ ਪਾਪਾ ਦੂਈ, ਪਾਪਾ ਵੀ ਪਾਪਾ ਕਿੱਥੇ ਚਲੇ ਗਿਆ,
ਹੌਲ ਜਾ ਜੀ, ਮੈਂ ਰਾਤ ਉੱਠਿਆ ਤਾਂ ਇਹਦੇ ਹੌਲ।
ਦੂਈ ਪਾਪਾ ਦੂਈ, ਪਤਾ ਨਹੀਂ ਕਿਆ ਇੱਕੋ ਲੱਤ ਬੈਠੇ ਬੈਠੇ ਤੇ ਯਾਦ ਆ ਗਿਆ।
ਹਾਂ, ਆ ਬੂਗਲੇ ਬੈਠਾ ਬਾਹਰ।
ਮੈਂ ਕਹਿ ਰਹੀ ਮੈਂ ਫੜ ਵੀ ਲਿਆ ਅੰਦਰ ਬਿਠਾ ਵੀ ਲਿਆ ਵੀ ਉਰੀ ਆਊਗਾ, ਉਰੀ ਆਊਗਾ, ਉਰੀ ਆਊ- ਮੰਨਿਆ ਹੀ ਨਹੀਂ, ਭੱਜ ਗਿਆ ਗੋਲੀ ਮੰਗ।
ਉਰੇ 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 ਵੀ ਐਂ ਕਰਦਾ ਰਿਹਾ ਪਾਪਾ
ਕਈ ਵਾਰ
ਹਾਂ
ਜੂਬੀ
ਉਹ ਕੁਮ ਹੋ ਜਾਂਦਾ।
ਪਾਪਾ ਦੂਈ, ਹਾਂ ਇੱਕੋ ਲੱਲ ਫੜ ਲਈ ਇਹਨੇ ਤਾਂ।
ਪਾਪਾ ਜੂਬੀ।
ਉੜ ਗਿਆ, ਆਪਣੇ ਆਪ ਹੀ ਉੜ ਗਿਆ, ਭੱਜਣ ਦੀ ਲੋੜ ਹੀ ਨਹੀਂ ਪਈ।
ਉਹ ਭੱਗ ਗਿਆ।
ਇਹ ਪਤਾ ਨਹੀਂ
ਬਾਈ ਬਾਈ ਨਹੀਂ ਹੈਗਾ, ਵਾਈਫਾਈ ਆ। ਬਾਈ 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 ਹੈ।
ਇਹਨੂੰ ਵਾਈਫਾਈ ਕਹਿਣਾ ਹੁੰਦਾ, ਵਾਈਫਾਈ ਉਹ।
ਇੱਧਰ ਵੀ ਉਹ ਲੱਗਿਆ ਵਾ ਵਾਈਫਾਈ। ਉਹ ਵਾਈਫਾਈ ਨਹੀਂ ਹੈ, ਉਹ ਤਾਂ ਕੈਮਰਾ। ਬਾਈ ਬਾਈ। ਲੋ ਜੀ, ਟਾਈਮ ਹੋ ਗਿਆ ਆਪਣਾ ਦੋ ਵਜੇ ਦਾ।
ਛੇਤੀ ਕਰੋ, ਟਾਈਮ ਨਹੀਂ ਹੈਗਾ, ਜਿਵੇਂ ਤੁਸੀਂ ਕਹਿੰਦੇ ਹੁੰਦੇ ਵੀਡੀਓ।
ਲੈ ਬੋਲੀ ਜਾ, ਮੈਨੂੰ ਤੇਰਾ ਉਹਦਾ ਕੋਈ ਅਸਰ ਹੀ ਨਹੀਂ। ਹੁਣ ਆਪਾਂ ਚਾਹ ਬਣਾ ਲਈ, ਰੋਟੀ ਵੀ ਬਣਾ ਲਈ, ਵੈਸੇ ਉਹ ਵੀ ਆਉਣ ਵਾਲਾ ਹੈ ਸਕੂਲ ਤੇ।
ਹੂੰ ਦੋ
ਫਿਰ ਆਣ ਸਾਰਾ ਦਾਲ ਨਾਲ ਰੋਟੀ ਖਾਊਗਾ।
ਦੋ ਰੋਟੀਆਂ ਬਣਾਉਣੀਆਂ ਤੀਆਂ ਅੰਕਲ ਨੇ।
ਤਿੰਨ ਰੋਟੀ ਬਣਾਣੀ ਜੇ ਇੱਕ ਵਾਰ ਬਣਾਣੀ ਬਣਾਣੀ ਤਾਂ ਹੈ ਤੀ।
ਹਾਂ, ਫਿਰ ਤਿੰਨ।
ਹਾਂ,
ਜਾਂ ਬਣਾਉਣੀ ਪੈਣੀ ਸਾਰੇ ਟੱਬਰ ਦੀਆਂ, ਦਸ ਦਸ ਜਣਿਆਂ ਦੀਆਂ, ਫਿਰ ਪਤਾ ਲੱਗਦਾ।
ਦਸ ਦਸ ਬਣਾਈਆਂ ਹੋਈਆਂ ਨੇ, ਪੁੱਛ ਲੈ ਉਧਰ ਬੈਠੀਆਂ ਨੇ। ਦਸ ਦਸ ਜਣਿਆਂ ਦੀਆਂ ਬੀਬੀ ਪਿੰਡ 'ਚ ਬਣਾਈਆਂ ਨਹੀਂ ਹੋਈਆਂ।
ਆਹ ਦੇਖੋ ਲੜਨ ਨੂੰ ਤਿਆਰ।
ਕਹਿੰਦੀ ਜੇ ਦਸ ਦਸ ਜਣਿਆਂ ਦੀਆਂ ਰੋਟੀਆਂ ਬਣਾਉਣੀਆਂ ਹੋਵੇ ਤੈਨੂੰ ਵੀ, ਤੈਨੂੰ ਤਾਂ ਇੱਕ ਜਣੇ ਦੀ ਰੋਟੀ ਭਾਰੀ ਪੈ ਜਾਂਦੀ ਹੈ। ਮੈਂ ਦਸ ਦਸ ਜਣਿਆਂ ਦੀ ਪਿੰਡ 'ਚ ਬਣਾਈਆਂ ਨਹੀਂ।
ਸਾਰੇ ਟੱਬਰ ਦੀ ਬਣਾ ਬਣਾਉਂਦੇ ਤੇ ਦੋ ਦੋ ਹੀ ਲੱਗਦੀਆਂ ਤੀਆਂ।
ਕਿੰਨੇ ਤੇ ਮੈਂਬਰ ਤੇ ਛੁੱਟੀਆਂ 'ਚ ਆ ਜਾਂਦੀਆਂ ਤੀਆਂ ਜਦ ਬਣਾਉਂਦੇ ਨਹੀਂ ਤੇ ਹੈ ਵੀ।
ਹਾਂ।
ਜੇ ਇੱਕ ਹਾਂ ਜਿਹੜਾ ਇੱਕ ਹੋਰ ਗੱਲ ਹੈ, ਉਹ ਤੈਨੂੰ ਆਫ ਕੈਮਰਾ ਦੱਸੂਗੀ ਫਿਰ।
ਆਹ ਦੇਖੋ।
ਮੈਂ ਕਿੰਨੇ ਜਣਿਆਂ ਦੀ ਇਕੱਲੀ ਨੇ ਬਣਾਈ ਤੀਆਂ ਉਹ। ਦਸ ਨਹੀਂ ਤੇ ਵੀਹ ਜਣੇ ਤੇ ਵੀਹ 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 ਪੱਚੀ ਜਣੇ ਤੇ ਉਹ।
ਆ ਵੀਹ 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 ਵਾਰ ਦੱਸਤਾ, ਸੌ ਵਾਰ, ਸੌ ਵਾਰ ਦੱਸਤਾ, ਸੌ ਵਾਰ ਦੱਸਤਾ ਬੀਬੀ ਆਹ ਗੱਲ ਮੈਨੂੰ।
ਬਸ ਫਿਰ
ਹਾਂ, ਉਹ ਇੱਕੇ ਗੱਲ ਵਾਰ ਵਾਰ ਉਹੀ ਸੁਣਾਈ ਜਾਣੀ, ਸੁਣਾਈ ਜਾਣੀ।
ਫਿਰ ਜੀਭ ਐ ਨਿਕਲਦੀ ਆ।
ਮੈਂ ਹੁਣ ਛੇੜਨ ਛੱਡਦੀ ਕੋਈ, ਚੁੱਪ ਰਹੂੰਗੀ ਹੁਣ ਮੈਂ।
ਹੈ ਕੀ ਰਹਿ, ਮੈਂ ਤੇਰੇ ਚ ਚੁੱਪ ਰਹੂੰਗੀ ਜਦ ਮੈਂ ਤੇਰਾ ਬਣਾਉਂਗੀ।
ਆ ਹੁਣ ਕੀ ਕਰ ਰਹੇ ਹੋ?
ਰੋਟੀ ਅਚਾਰ ਧਰ ਰਹੀ ਹੈ।
ਅੱਛਾ, ਸੁੱਕੀਆਂ ਰੋਟੀਆਂ।
ਛੇੜਾ ਮੈਂ ਤਾਂ ਹੀ ਕਹਿ ਰਹੀ ਕੋਈ ਜ਼ਿਆਦਾ ਛੇੜਾ ਨਹੀਂ।
ਕਿਉਂ ਮੈਂ ਛੇੜਦੀ ਹੋਈ ਬਸ ਹੁਣ।
ਬਸ ਛੇੜੀ ਨਾ, ਮੈਂ ਕਿਹੜਾ ਤੈਨੂੰ ਛੇੜਦੀ ਆ। ਫਿਰ ਤੂੰ ਕੁਛ ਨਾ ਕੁਛ ਸੁਣਾ ਦਿੰਦੀ ਆ ਮੈਨੂੰ ਵਲੌਗ 'ਚ ਫਿਰ ਜਾਂ ਮੈਂ ਛੇੜਦੀ ਆ, ਹਨਾ। ਚਲੋ ਇਹ ਤਾਂ ਚੱਲਦਾ ਹੀ ਰਹਿੰਦਾ ਹੈ। ਇਹ ਤਾਂ ਕੋਈ ਕਿਸੇ ਦੇ ਆਫ ਕੈਮਰਾ ਚੱਲਦਾ ਹੈ, ਕਿਸੇ ਦੇ ਔਨ ਕੈਮਰਾ ਚੱਲਦਾ ਹੈ। ਕੀ ਹੋ ਗਿਆ
ਕੁਛ ਨਹੀਂ, ਮੈਨੂੰ ਲੱਗਿਆ ਪਤਾ ਨਹੀਂ ਕੀ ਕਹਿ ਰਹੀ ਹਾਂ।
ਬਈ? ਅੱਜ ਮੈਂ ਸੂਟ ਬਦਲਿਆ ਈ, ਮੈਂ ਕਿਹਾ ਅੱਜ ਤਾਂ ਵਲੌਗ ਜ਼ਰੂਰ ਬਣਾਉਣਾ ਹੈ,
ਆਹ ਸੂਟ ਬਣਾ ਲਿਆ।
ਨਹੀਂ ਤਾਂ ਹਰ ਕੋਈ ਕਹੀ ਜਾਂਦਾ ਤੁਸੀਂ ਇੱਕੋ ਸੂਟ ਪਾ ਕੇ ਰੱਖਦੇ। ਹੁਣ ਨਹੀਂ ਕੋਈ ਕਹਿੰਦਾ, ਪਹਿਲਾਂ ਕਹਿੰਦੇ ਹੁੰਦੇ ਤੇ। ਪਤਾ ਨਹੀਂ ਕੀ ਬੋਲ ਕੇ ਲੰਘ ਗਈ।
ਜੇ ਕਹੀਂ ਦੂਰ ਨੇੜੇ ਹੁੰਦੇ ਆ, ਫਿਰ ਇੱਕ ਆਉਂਦਾ।
ਹਾਂ, ਜੇ ਦੂਰ ਤੇ ਆਨੇ ਆ, ਉਹ ਪਤਾ ਕੀ ਗੱਲ ਆ, ਜੇ ਦੂਜੇ ਲੋਟ ਐਵੇਂ ਬਣਾਉਂਦੇ ਆ ਲੰਬੇ ਉਹਦੇ ਨਾਲ ਵੀਡੀਓ, ਫਿਰ ਦੂਰ ਜਾਣਾ ਪੈਂਦਾ ਹੈ, ਫਿਰ ਤਾਂ ਸਾਰੇ ਦਿਖਦੇ ਆ। ਜੇ ਇੱਥੇ ਰਹਿੰਦੇ ਆ ਫਿਰ ਇੱਕ ਜਣਾ ਦਿਖਦਾ ਏ। ਲਓ ਜੀ, ਹੁਣ ਦੋ ਵੱਜ ਗਏ, ਬਸ ਯੂਵੀ ਵੀ ਆਉਣ ਵਾਲਾ ਏ। ਫਿਰ ਯੂਵੀ ਰੋਟੀ ਖਾਊਗਾ, ਦਾਲ ਨਾਲ ਖਾਊਗਾ ਯੂਵੀ ਤਾਂ ਰੋਟੀ। ਸ਼ਾਮ ਨੂੰ ਬਣਾਣੀ ਅੱਜ ਕੜੀ ਪਕੌੜਿਆਂ ਵਾਲੀ। ਅੱਜ ਸ਼ੁਕਰ ਆ ਪਕੌੜਿਆਂ ਵਾਲੀ ਕੜੀ ਚਾਰ ਦਿਨ ਹੋ ਗਏ ਕਹਿੰਦਿਆਂ ਨੂੰ, ਅੱਜ ਬਣੂਗੀ ਹੈ।
ਸਬਜ਼ੀ ਠੀਕ ਹੈ।
ਕਿਉਂਕਿ ਮੈਂ ਤਾਂ ਪਰਸੋਂ ਦੀ ਉਡੀਕ ਰਹੀ ਤੇ ਮੈਂ ਕਿਹਾ ਮੈਂ ਵੀਡੀਓ ਬਣਾਉਣੀ ਆ, ਇੱਕ ਪਕੌੜਿਆਂ ਵਾਲੀ ਕੜੀ ਬਣਾਉਣੀ ਆ।
ਨਾ ਤੜਕਾ ਲਾ ਕੇ ਵਧੀਆ ਬਣਦੀ ਸੀ ਦਾਲ ਆਲੂ ਤੋਰੀਆਂ ਦੀ। ਹੂੰ।
ਪਰ ਮੈਂ ਪਹਿਲਾਂ ਛੋਲਿਆਂ ਦੀ ਖਾ ਲਈ ਤੀ, ਮੈਂ ਬਾਅਦ ਚ ਦੇਖੀ ਐ। ਮੈਂ ਤਾਂ ਤੋਰੀਆਂ ਊਂ ਵੀ ਖਾ ਲੈਂਦੀ ਆ, ਬੀਬੀ ਦੇ ਪੁੱਛੋ, ਬਾਟੀ ਭਰ ਕੇ ਖਾਂਦੀ ਐ ਮੈਂ, ਪੁੱਛ ਲਓ ਬੀਬੀ ਦੇ, ਹਨਾ ਬੀਬੀ?
ਨਾ ਬਹੁਤ ਵਧੀਆ ਬਣ ਗਈ।
ਮੈਂ ਕਿਹਾ ਊਂ ਵੀ ਤਾਂ ਅਗਲੇ ਦਿਨ ਬਚਦੀ ਐ। ਮੈਂ ਹਾਂ ਮੈਂ ਤਾਂ ਖਾਂਦੀ ਐ, ਮੈਂ ਨਹੀਂ ਮਨਾ ਮੁਨਾ ਕਰਦੀ, ਬਸ ਊਂ ਕਹੀ ਜਾਊਂਗੀ ਹਾਏ ਤੋਰੀਆਂ ਹਾਏ ਤੋਰੀਆਂ, ਪਰ ਪਾ ਕੇ ਤਾਂ ਮੈਂ ਬਾਟੀ ਭਰ ਕੇ ਬਹਿ ਜਾਂਦੀ, ਪਾ ਕੇ ਤਾਂ ਮੈਂ ਬਾਟੀ ਭਰ ਕੇ ਬਹਿ ਜਾਂਦੀ ਆ।
ਨਾ ਤੋਰੀਆਂ ਸਬਜ਼ੀ ਵਧੀਆ ਬਣਦੀ ਹੈ। ਖਾਂਦੀ ਹੈ। ਥੋੜਾ ਜਿਹਾ ਲਸਣ ਥੋੜਾ ਜਿਹਾ ਕੱਚਾ ਤਾ, ਜਮਾ ਗਲ ਜਾਂਦਾ ਤਾ, ਕੜਕ ਕੜਕ ਕਰ
ਹੂੰ
ਠੀਕ ਹੈ।
ਲਿਆ ਪੁੱਤ, ਮੈਂ ਚੱਪਲਾਂ ਦੇਖਾਂ ਤੇਰੀਆਂ।
ਦਿਖਾ ਤੇਰੀਆਂ ਚੱਪਲਾਂ।
ਜਦ ਕੋਈ ਲੈ ਜੂਗਾ ਫਿਰ ਆਹ ਡੱਬਾ ਦੇ ਦੂੰਗੀ।
ਦੇਖਾਂ ਪੁੱਤ ਤੇਰੀਆਂ ਚੱਪਲਾਂ।
ਕਿਹੜਾ?
ਆਹ ਚੱਪਲਾਂ ਹੁਣ ਥੋੜੀਆਂ ਜਿਹੀਆਂ ਖੁੱਲੀਆਂ ਰਹਿ ਗਈਆਂ, ਮੈਂ ਪਾ ਲੂੰਗਾ ਹੁਣ ਕੱਲ ਨੂੰ ਪਾ ਕੇ ਜਾਣ ਨੂੰ
ਲੈ
ਆ ਕਿੰਨੀਆਂ
ਪਾ ਕੇ।
ਆਹਾ
ਸੋਹਣੀਆਂ ਚੱਪਲਾਂ ਨੇ ਮੇਰੇ ਪੁੱਤ ਦੀਆਂ।
ਮੈਂ ਲੈ ਕੇ ਆਈ ਤੀ ਆਹ। ਕੌਣ ਲੈ ਕੇ ਆਇਆ ਤਾ ਅਬੂ?
ਪਤਾ ਤੁਸੀਂ ਲਿਆਏ। ਪਾਈ ਤਾਂ ਹੁੰਦੀ ਤੁਹਾਨੇ ਵੀਡੀਓ ਉਦਣ।
ਗੱਗੂ। ਗੱਗੂ
ਹੁਣ ਤਾਂ ਘੱਟ ਕੁ ਰਹਿ ਗਈਆਂ ਬੀਬੀ, ਸਿਆਲ ਚ ਜਰਾਬਾਂ ਨਾਲ ਪਾ ਲੂਗਾ।
ਗੱਗੂ ਲੈ ਕੇ ਆਈ ਤੀ।
ਹਾਂ।
ਹਨਾ।
ਹਾਂ, ਆ ਕਿੰਨੀਆਂ ਸੋਹਣੀਆਂ ਚੱਪਲਾਂ ਨੇ ਉਹ ਪੁੱਤ ਦੀਆਂ।
ਸੋਹਣੀਆਂ ਨੇ। ਮੈਨੂੰ ਬਹੁਤ ਸੋਹਣੀਆਂ ਲੱਗੀਆਂ ਤੀਆਂ ਆਹ।
ਵਧੀਆ ਨੇ। ਆਹ ਜਿਹੜੀਆਂ ਅੱਗੋਂ ਬੰਦ ਹੁੰਦੀਆਂ ਨੇ, ਉਹ ਗਰਮੀ ਲੱਗਦੀ ਹੈ ਜ਼ਿਆਦਾ ਬੱਚਿਆਂ ਨੂੰ। ਆਹ ਠੀਕ ਨੇ, ਹਨਾ।
ਹੂੰ ਹੂੰ।
ਇਹ ਤਾਂ ਆਪੇ ਪਾ ਲੈ।
ਲੋ ਜੀ, ਹੁਣ ਆਪਾਂ ਸਭ ਤੋਂ ਕੜੀ ਬਣਾਉਣ ਦੀ ਤਿਆਰੀ ਕਰ ਲਈ। ਟਾਈਮ ਤਾਂ ਸਾਢੇ ਤਿੰਨ ਪੌਣੇ ਚਾਰ ਦਾ ਹੋ ਗਿਆ। ਸਭ ਤੋਂ ਪਹਿਲਾਂ ਪਕੌੜੇ ਬਣਾਉਂਗੀ। ਪਕੌੜੇ ਜਾ ਕੇ ਹੁਣ ਮੈਂ ਚੁੱਲ੍ਹੇ ਤੇ ਪਕੌੜੇ ਬਣਾਉਣੀ ਹੈ, ਬਾਅਦ ਚ ਮੈਂ ਧਰੂੰਗੀ ਕੜੀ, ਕਿਉਂਕਿ ਸ਼ਾਮ ਨੂੰ ਨਾ ਫਿਰ ਰੋਜ਼-ਰੋਜ਼ ਕਹਿਣਾ ਵੀ ਨਹੀਂ ਚੰਗਾ ਲੱਗਦਾ। ਗੁਰਦੁਆਰਾ ਸਾਹਿਬ ਜਾਣ ਕਰਕੇ ਅਸੀਂ ਜਿਹੜਾ ਕੜੀ ਦਾ ਐਵੇਂ ਆ, ਦੂਜੀ ਵੀਡੀਓ ਬਣਾਉਣੀ ਹੁੰਦੀ ਆ, ਥੋੜਾ ਟਾਈਮ ਜ਼ਿਆਦਾ ਲੱਗ ਜਾਂਦਾ। ਜੇ ਵੀਡੀਓ ਨਾ ਬਣਾਉਣੀ ਹੋਵੇ ਫਿਰ ਬਹੁਤ ਟਾਈਮ ਘੱਟ ਲੱਗਦਾ ਹੈ, ਇਸ ਕਰਕੇ ਆਪਣਾ ਟਾਈਮ ਸਿਰ ਲੱਗ ਰਿਹਾ। ਹੁਣ ਇੰਨੀ ਧੁੱਪ ਲੱਗਦੀ ਨਹੀਂ ਬਾਹਰ, ਠੰਡੀ ਹਵਾ ਚੱਲਦੀ ਹੁੰਦੀ ਹੈ। ਯੂ ਵੀ ਥੋੜਾ ਪਿੱਛੇ ਹੋ ਜਾ, ਮੂੰਹ ਤੇ ਹੀ ਆਈ ਜਾਂਦਾ ਮੇਰੇ। ਠੰਡੀ ਹਵਾ ਚੱਲਦੀ ਹੈ, ਇਸ ਕਰਕੇ ਨਾ ਫਿਰ ਹੁਣ ਆਪਾਂ ਸਾਜਰੇ ਲੱਗ ਜਾਂਦੇ ਹੁੰਦੇ ਆ। ਹੁਣ ਇੰਨੀ ਗਰਮੀ ਨਹੀਂ ਰਹੀ ਹੈਗੀ। ਲਓ ਜੀ, ਸਭ ਤੋਂ ਪਹਿਲਾਂ ਹੁਣ ਕੜੀ ਆ ਹੈਗਾ ਕੜੀ ਦਾ ਤੇ ਆ ਹੈਗਾ ਪਕੌੜਿਆਂ ਦਾ। ਮੈਂ ਹੁਣ ਨੂਣ ਮਿਰਚ ਦੋਨਾਂ 'ਚ ਇਕੱਠਾ ਪਾ ਰਹੀ ਹਾਂ, ਕਿਉਂਕਿ ਪਕੌੜੇ ਬਣਾ ਕੇ ਨਾਲ ਦੀ ਨਾਲ ਉਸੇ ਤੇਲ 'ਚ ਆਪਾਂ ਕੜੀ ਬਣਾ ਲੈਣੀ। ਅੱਜ ਸਾਡਾ ਚੁੱਲ੍ਹਾ ਦੇਖੋ ਕਿੰਨਾ ਸੋਹਣਾ ਪੋਚਾ ਦਿਆ ਹੋਇਆ ਏ। ਇੱਧਰ ਨਾ ਮਿਰਚਾਂ ਕਰੀਏ ਆਪਾਂ ਸਾਈਡ ਤੇ। ਹੁਣ ਛਾਂ ਆਉਣ ਲੱਗ ਗਈ, ਧੁੱਪ ਨਹੀਂ ਆਉਂਦੀ ਹੈਗੀ, ਕਿਉਂਕਿ ਚਾਰ ਵਜੇ ਅੱਗੇ ਗਰਮੀਆਂ 'ਚ ਉਰੇ ਇੰਨਾ ਮਤਾੜ ਪੈਂਦਾ ਹੁੰਦਾ ਤਾਂ ਜਦ ਤੁਸੀਂ ਮੈਨੂੰ ਕਮੈਂਟ ਕਰਕੇ ਕਹੇ ਕਰਦੇ ਤੇ ਵੀ ਤੁਸੀਂ ਧੁੱਪੇ ਕੰਮ ਨਾ ਕਰਿਆ ਕਰੋ, ਛਾਂ 'ਚ ਕਰਿਆ ਕਰੋ। ਅੱਗੇ ਹੁਣ ਤਾਂ ਛਾਂ ਦੇਖੋ, ਛਾਂ ਆ ਗਈ। ਤੇ ਹੁਣ ਆਪਾਂ ਕੜੀ ਧਰਦੀ ਹੈ, ਕਿਉਂਕਿ ਜੇ ਨਾ ਥੋੜਾ ਜਿਹਾ ਲੇਟ ਹੋ ਗਏ ਫਿਰ ਧਾਰਾਂ ਕੱਢਣ ਦਾ ਟਾਈਮ ਹੋ ਜਾਂਦਾ। ਉਸ ਟਾਈਮ ਸਾਨੂੰ ਵੀਡੀਓ ਬਣਾਉਣੀ ਬਹੁਤ ਔਖੀ ਹੁੰਦੀ ਹੈ, ਕਿਉਂਕਿ ਫਿਰ ਉਸ ਟਾਈਮ ਨਾ ਮੱਝਾਂ ਦੇ ਛਿੱਤਰ ਪੈਂਦੇ ਹੁੰਦੇ ਆ, ਤੁਹਾਨੂੰ ਤਾਂ ਪਤਾ ਹੀ ਹੈ ਫਿਰ ਹਨਾ। ਪੂਰੀ ਖੜਾ ਰਹਿ ਵੀ ਜਦੋਂ ਆਪਾਂ ਮੈਸਾਂ ਦੀਆਂ ਧਾਰਾਂ ਕੱਢਦੇ ਆ ਤਾਂ ਕਿੰਨਾ, ਪਰ ਡੰਗਰਾਂ ਨਾਲ ਨਾ ਡੰਗਰੇ ਬਣਨਾ ਪੈਂਦਾ ਜਦ ਦੁੱਧ ਨਹੀਂ ਦਿੰਦੀਆਂ ਹੈਗੀਆਂ। ਲੋ ਜੀ, ਹੁਣ ਆਪਾਂ ਨਾ ਅੱਗ ਬਾਲ ਲਈਏ। ਇਹ ਵੀ ਰੋਕ ਦੇ, ਚੱਲ ਬਣਾ। ਅੱਜ ਨਾ ਅਬੂ ਨੇ ਅੰਦਰ ਕਸਮਾਨ ਵੱਢਿਆ ਪਿਆ ਹੈ, ਯੂ ਵੀ ਬਣਾ ਸੌਰੀ ਬੁਲਾਇਆ ਹੈ ਵੀਡੀਓ ਲਈ, ਕਿਉਂਕਿ ਬੈਠ ਜਾ ਯੂ ਵੀ। ਯੂ ਵੀ ਬੁਲਾਇਆ ਹੈ ਵੀਡੀਓ ਵਾਸਤੇ, ਨਹੀਂ ਤਾਂ ਪਹਿਲਾਂ ਮਨਦੀਪ ਨੂੰ ਬੁਲਾਉਣਾ ਸੀਗਾ। ਬਹਿ ਜਾ, ਸੁਣ ਲੈ ਕਰਦੇ ਆ, ਕਿਉਂਕਿ ਅਬੂ ਨੂੰ ਕੱਲ ਦਾ ਬੁਖਾਰ ਚੜਿਆ ਹੋਇਆ ਹੈ, ਹਜੇ ਥੋੜੀ ਜਿਹੀ ਜਿੱਦ ਜੁੱਦ ਜੀ ਲੱਗਿਆ ਹੋਇਆ ਕਰਨ, ਜਿੱਦ ਕਰ ਰਿਹਾ ਹੈ। ਯੂਵੀ ਦਾ ਹੁਣ ਟਿਊਸ਼ਨ ਦਾ ਟਾਈਮ ਵੀ ਹੋਣ ਲੱਗਿਆ ਹੈ, ਜਸਪਾਲ ਵੀ ਨਹੀਂ ਤਾਂ ਘਰੇ, ਇਸ ਕਰਕੇ ਫਿਰ ਮਜਬੂਰੀ ਕਰਨ ਮੈਂ ਕਿਹਾ ਪੰਦਰਾਂ ਮਿੰਟ ਰਹਿ ਗਏ ਤੇਰੇ, ਦਸ ਮਿੰਟ।
ਪਕੌੜੇ ਖਾ ਕੇ ਜਾਊਂ।
ਪਕੌੜੇ ਇਹ ਨਾ ਤਾਂ ਵੀਡੀਓ ਬਣਾ ਰਿਹਾ, ਕਹਿੰਦਾ ਮੈਂ ਪਕੌੜੇ ਖਾ ਜੇ ਦਊਂਗੇ ਤਾਂ ਵੀਡੀਓ ਬਣਾਉਂਗਾ। ਹੁਣ ਜਦ ਹੀ ਪਕੌੜੇ ਬਣਨੇ, ਮੈਨੂੰ ਲੱਗਦਾ ਜਦ ਹੀ ਟਿਊਸ਼ਨ ਦਾ ਟਾਈਮ ਹੋ ਜਾਣਾ ਮੁੰਡਿਆ ਤੇਰਾ।
ਨਾਲੇ ਨਾ ਮੈਡਮ ਦਾ ਮੈਸੇਜ ਆਇਆ ਹੋਇਆ ਵੀ ਪੇਪਰ ਆ ਗਏ, ਖਾਣ ਪੀਣ ਦਾ ਧਿਆਨ ਰੱਖਣਾ ਆਪਣਾ ਪੂਰਾ, ਵੀ ਕੋਈ ਵੀ ਜੰਕ ਫੂਡ, ਕੋਈ ਕੋਲਡ ਡਰਿੰਕਸ ਕੁਛ ਨਹੀਂ ਪੀਣੇ। ਸੁਣ ਗਿਆ? ਵੀ ਆਪਣਾ ਪੇਪਰਾਂ ਐ ਨਹੀਂ ਹੋਣਾ ਚਾਹੀਦਾ ਵੀ ਪੇਪਰ ਆ ਗਏ ਕੋਈ ਬੱਚਾ ਬਿਮਾਰ ਹੋ ਗਿਆ ਹੈ।
ਜਨਮ ਦਿਨ ਆ ਗਿਆ,
ਹੁਣ ਇਹਨਾਂ ਨੂੰ ਵੀ ਦਿਖਾ ਦੇ
ਜਨਮ ਦਿਨ ਆ ਗਿਆ ਨਾ।
ਚੁੰਨਰੀ ਚੁੰਨਰੀ ਤੇ ਲਿਆਂਦੀ।
ਰੁਕ ਜਾਏ
ਚਲੋ ਤੇ ਦਾਦੀ ਨੂੰ ਵੀ ਨਹੀਂ ਘੁਮਾ ਦੇ।
ਜਾ ਉਹ ਦਿਖਾ ਦੇ।
ਜੂਵੀ ਜੂਵੀ ਦਾ ਜਨਮ ਦਿਨ।
ਆਯੂ ਵੀ ਤੂੰ ਛੱਡ ਛੱਡ ਫੜ, ਤੂੰ ਸੀਖ ਦਈ ਆ ਕੱਢ ਕੇ ਇੱਕ ਕੰਨ 'ਚ ਪਾ ਲਈ।
ਆਉਂ ਤੇ
ਅੱਛਾ, ਮੈਨੂੰ ਲੱਗਾ ਕਿਤੇ ਉਹ ਡੱਬੀ ਆ
ਅਬ ਸ਼ੀਸ਼ੀ ਸ਼ੀਸ਼ੀ ਭੰਨ ਆਇਆ ਦਵਾਈ ਦੀ,
ਹੈ।
ਦਵਾਈ ਦੀ ਸ਼ੀਸ਼ੀ ਭੰਨਿਆ ਮਾ।
ਚੱਲ ਵਧੀਆ, ਨਵੀਂ ਆ ਜੂਗੀ ਹਨਾ।
ਹੈਗੀ ਆ ਥੋੜੀ ਜਿਹੀ ਹੋਈ, ਉਸੇ ਨਾਲ ਸਰ ਜੂਗਾ,
ਸੋ ਕਹੂਗਾ ਤੁਸੀਂ ਬੌਲੀਓ, ਕਹੂਗਾ ਬੌਲੀਓ ਤੁਸੀਂ
ਹੈ
ਸਰ ਜੂਗਾ ਨਾ। ਜਿਹੜੀ ਬੁਖਾਰ ਦੀ ਉਹ ਤਾਂ ਹੈਗੀ ਆ, ਉਹ ਪਲਾਸਟਿਕ ਸ਼ੀਸ਼ੀ ਦੀ।
ਚੱਲ ਬਸ ਰੋਕ ਦੇ, ਕੀ ਲੈਣਾ ਹਨਾ।
ਵੀ ਸੀਸੀ ਭੰਨ।
ਸ਼ੁਰੂ ਕਰਤੀ ਮੈਂ।
ਦੇਖੀ ਆਲੂ ਕਿੰਨੇ ਪਾਤੇ ਵਿੱਚ।
ਇੱਕੇ ਆ ਜਮੀ ਹਲਕੇ ਹਲਕੇ ਕੱਟੇ ਨੇ।
ਆਹ ਕੰਮ ਨਾ ਹਰ ਚੀਜ਼ 'ਚ ਆਲੂ ਆਲੂ, ਕੋਕੀ ਵਾਂਗੂ ਆਲੂ।
ਆਈ ਲਵ ਪੋਟੈਟੋ।
ਕੋਕੀ ਕੋਕੀ ਹਰ ਚੀਜ਼ 'ਚ, ਸਬਜ਼ੀ 'ਚ ਨਾ ਆਲੂ ਕੱਢ ਕੱਢ ਖਾਂਦਾ ਹੁੰਦਾ।
ਯੂਵੀ ਵੀ ਤਾਂ ਖਾਂਦਾ,
ਇੱਕ ਪਤਾ ਨਹੀਂ ਇੱਕ ਦਿਨ ਪਤਾ ਨਹੀਂ ਕਿਆ ਤਾਂ ਇੱਕ ਵਾਰੀ ਕੁਛ ਹੈ ਤਾਂ ਵੀ ਪਤਾ ਨਹੀਂ ਕੋਈ ਸੁੱਖ ਵਾਲਾ ਪ੍ਰੋਗਰਾਮ ਤਾਂ ਕੋਈ ਦੁੱਖ ਦਾ, ਉੱਥੇ ਉਹਦਾ ਨਾ ਪਤਾ ਨਹੀਂ ਹੁਣ ਉਹ ਮੂਹਰੇ ਤੀਵੀਆਂ ਲੱਗੀ ਵੀ ਤੀਆਂ ਪਾਣ। ਆਪ ਮੈਨੂੰ ਆ ਕੇ ਕਹਿੰਦਾ ਭਾਬੀ ਆਹ ਸਬਜ਼ੀ ਚੋਂ ਜਿਹੜੀ ਮਿਕਸ ਵੈਜ ਨਹੀਂ ਹੁੰਦੀ, ਕਹਿੰਦਾ ਇਹ ਚੋਂ ਆਲੂ ਕੱਢ ਕੱਢ ਕੇ ਪਾਈ ਮੇਰੀ ਪਲੇਟ 'ਚ। ਆਲੂ ਮੈਨੂੰ ਲੱਭਣੇ ਮੁਸ਼ਕਲ ਹੋ ਗਏ।
ਆਪਣੇ ਵੀ ਤਾਂ ਜਵਾਕ ਆਲੂ ਹੀ ਖਾਂਦੇ ਨੇ।
ਮੈਂ ਉੱਥੇ ਹੀ ਖੜੀ ਰਹੀ, ਤੀਵੀਆਂ ਲਾਈਨ 'ਚ ਲੱਗੀਆਂ ਰਹੀਆਂ, ਮੈਂ ਤੇਰੇ ਤਾਂ ਆਲੂ ਹੀ ਨਹੀਂ ਖਤਮ ਹੁੰਦੇ।
ਯੂਵੀ ਵੀ ਆਲੂ ਖਾਂਦਾ, ਆਬੂ ਵੀ,
ਸਾਰੇ ਨਿਆਣੇ ਹੀ ਹੋਰ।
ਸਾਰੇ ਨਿਆਣੇ ਆਲੂ ਖਾਂਦੇ ਨੇ।
ਲਓ ਜੀ ਆਪਾਂ ਹੁਣ ਪਕੌੜੇ ਪਾ ਦਈਏ ਆਲੂਆਂ ਨਾਲ। ਮੈਂ ਇੰਨੇ ਸੋਹਣਾ ਆਹ ਪਾਇਆ ਤਾਂ ਆਲੂਆਂ ਨਾਲ ਭਰਤਾ ਸਾਰਾ ਬੇਸਣ।
ਆਲੂ ਵਾਲਾ ਪਕੌੜਾ।
ਮੈਨੂੰ ਐ ਤਾਂ ਵੀ ਮੈਂ ਸਿਰਫ ਬਸ ਆਹ ਥੋੜੇ ਜਿਹੇ ਗੱਠੇ ਪਾ ਕੇ ਬੇਸਣ ਬੇਸਣ ਦੇ ਪਕੌੜੇ ਬਣਾਉਣੇ ਆ। ਕੜੀ 'ਚ ਸਿਰਫ ਬੇਸਣ ਦੇ ਹੀ ਹੁੰਦੇ ਆ।
ਹਾਂ, ਇੱਕ ਦਿਨ ਮੈंने ਕਿਸੇ ਦੀ ਉਹ ਦੇਖੀ ਤੀ, ਚਲ ਬਾਅਦ ਚੋਂ ਕਰੂੰਗੀ ਆ ਰੀਲ ਵੀ ਉਹਨਾਂ ਨੇ ਉਹ ਕਰ ਰੱਖੀ
ਨੇੜੇ ਆ ਕੇ ਤੇ ਦੇਖ, ਦਿਖਾ ਵੀ ਕਿੰਨੇ ਸੋਹਣੇ ਪਕੌੜੇ ਬਣੇ। ਨੇੜੇ ਆ ਕੇ ਵੀ ਦਿਖਾਈਦਾ ਹੁੰਦਾ ਏ।
ਨਾ ਕੈਮਰਾ ਨਾ ਹੋ ਜੇ ਵਿੱਚ ਜਲ ਜੇ।
ਹੋਰ ਜਦ ਕੈਮਰਾ ਨਹੀਂ ਚੱਲਦਾ, ਟੈਨਸ਼ਨ।
ਹਾਂ ਸੱਚ, ਮੈਂ ਰੀਲ ਦੱਸਣ ਲੱਗੀ ਤੀ, ਇੰਸਟਾਗ੍ਰਾਮ ਤੇ ਰੀਲ ਚੱਲ ਰਹੀ ਇੱਕ।
ਇਹਦਾ ਨਾਲ ਆਲੇ ਦੁਆਲੇ ਸੇਕ ਬਹੁਤ ਪੈਂਦਾ, ਇਹਨੂੰ ਛੋਟਾ ਕਰਾਓ ਚੁੱਲ੍ਹੇ ਨੂੰ।
ਗੱਲ ਫੇਰ ਮੇਰੀ ਕੱਟਤੀ ਅੱਧੀ।
ਹਾਂ ਕੀ?
ਉਹਨੇ ਕੜੀ ਬਣਾ ਰੱਖੀ, ਪਰ ਪਕੌੜੇ ਐਵੇਂ ਤਲੇ ਨਹੀਂ ਹੈਗੇ, ਜਿਵੇਂ ਪਕੌੜਿਆਂ ਦਾ ਮਿਕਸਚਰ ਤਿਆਰ ਆ, ਬਸ ਇਈਓ ਸਿੱਟੀ ਗਈ ਉਹ ਚ।
ਹੂੰ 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 ਹੈ
ਹਾਂ, ਆਹ ਕੀ ਹੋਇਆ ਪਹਿਲਾਂ ਪ੍ਰੋਸੈਸ
ਸਮਝ ਨਹੀਂ ਆਇਆ ਮੈਨੂੰ।
ਜਾਣਾ ਵੀ ਨੀ ਤੁਹਾਨੂੰ।
ਮੈਂ ਗੋ ਗੱਲ ਹੀ ਨਹੀਂ ਤੇਰੀ ਗੌਰ ਨਾਲ ਸੁਣੀ। ਮੈਂ ਤਾਂ ਹੈ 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 ਕਰੀ।
ਫੇਰ ਮੇਰੀ ਗੱਲ ਸੁਣਦੇ ਨੀ ਤੁਸੀਂ ਗੌਰ ਨਾਲ।
ਮੈਂ ਕਿਸੇ ਦੀ ਵੀ ਨਹੀਂ ਸੁਣਦੀ, ਤੇਰੇ ਤੋਂ ਬਾਅਦ ਚ ਪੁੱਛਦੀ ਆ ਵੀ ਹੈ ਕਿਆ ਗੱਲ ਹੋਈ ਤੀ, ਦੱਸੀ ਮਾੜਾ ਜਿਹਾ ਮੈਨੂੰ ਵੀ ਕਿਸੇ ਨੇ ਕਿਆ ਗੱਲ ਕਹੀ।
ਦਿਮਾਗ ਪਤਾ ਨੀ ਕਿੱਥੇ ਹੁੰਦਾ ਏ, ਦਿਮਾਗ ਪਤਾ ਨੀ ਕਿੱਥੇ ਹੁੰਦਾ।
ਹੂੰ ਦਿਮਾਗ ਮੇਰੇ ਪਕੌੜੇ ਬਣਾਉਣ ਕੀ ਨਹੀਂ ਹੈ ਵੀ ਮੇਰਾ ਹੱਥ ਨਾ ਫੁੱਕ ਜੇ।
ਆਹ
ਆ ਦੇਖ ਪਕੌੜੇ ਕਿੰਨੀ ਛੇਤੀ ਬਣੇ।
ਸੇਕ ਪੈ ਰਿਹਾ ਫਿਰ।
ਸੇਕ ਸਾਰਾ ਮੇਰੇ ਪਰ, ਮੈਂ ਕੀ ਕਰਾਂ, ਸੇਕ ਸਾਰਾ ਮੇਰੇ
ਉਹ ਗੇਰਤਾ ਗੇਰਤਾ। ਚਾਰ ਨਹੀਂ ਤਾਂ ਲਿਆਈ ਨਹੀਂ ਹੈਗੀ ਕਰ।
ਸਾਰਾ ਮੇਰੇ ਪਰ ਪੈ ਰਿਹਾ ਪਿੱਛੇ ਸੇਕ।
ਪੂਰਾ ਕੰਮ ਤਾਂ ਕਰਨਾ ਨਹੀਂ ਹੈਗਾ। ਬਸ।
ਆ ਚੁੱਲ੍ਹੇ ਨੂੰ ਸੈੱਟ ਕਰੋ। ਮੈਂ ਨਾ ਪਹਿਲਾਂ ਤੇਲ ਥੱਲੇ ਤਾਰ ਕੇ ਵਿੱਚ ਪਾਣੇ ਤੋਂ ਬਾਅਦ ਥੋੜਾ ਠੰਡਾ ਕਰਿਆ, ਕਿਉਂਕਿ ਤੇਲ ਇੰਨਾ ਜ਼ਿਆਦਾ ਭੱਗ ਗਿਆ ਤਾਂ ਨਹੀਂ, ਪਕੌੜੇ ਤੁਸੀਂ ਦੇਖੇ ਆ ਵੀ ਕਾਲੇ ਕੱਢ ਰਿਹਾ ਤੇਲ ਜ਼ਿਆਦਾ ਭੱਗ ਗਿਆ ਦਾ।
ਵਿੱਚੋਂ ਪਕੌੜੇ ਮੈਂ ਖਾ ਕੇ ਦੇਖਿਆ
ਇਹ ਚੁੱਲ੍ਹਾ ਨਾ ਜਿਹੜਾ ਸਾਡਾ ਉਹ ਬਹੁਤ ਵੱਡਾ ਮੂੰਹ ਜਿਹਾ ਇਹਦਾ, ਇੱਕੋ ਲੱਖ ਅੱਗ ਬਹੁਤ ਜ਼ਿਆਦਾ ਹੋ ਜਾਂਦੀ ਆ, ਕਦੇ ਤਾਂ ਬਲਦੀ ਨਹੀਂ, ਕਦੇ ਗੋਹੇ ਜ਼ਿਆਦਾ ਨਾਲ ਉਹ ਹੋ ਜਾਂਦੀ ਆ।
ਆਲੂ ਨਾ।
ਹੁਣ ਮੈਂ ਸਭ ਤੋਂ ਪਹਿਲਾਂ ਨਾ ਮਿਰਚ ਪਾਉਂਗੀ, ਮਿਰਚ ਤੋਂ ਬਾਅਦ ਨਾਲ ਦੀ ਨਾਲ ਮੇਥੇ ਪਾ ਦੇਣੇ। ਤੇਲ ਤਾਂ ਆਪਣਾ ਜਿਹੜਾ ਕੜਿਆ ਹੀ ਹੋਇਆ ਏ। ਹੁਣ ਸਭ ਤੋਂ ਪਹਿਲਾਂ ਮਿਰਚ, ਕਈ ਨਾ ਕੜੀ 'ਚ ਜਿਹੜਾ ਤੜਕਾ ਏ ਉਹ ਦੂਜੇ ਲੋਟ ਲਾਉਂਦੇ ਆ ਨਾ ਬਾਅਦ 'ਚ ਮਿਰਚ ਤੇ ਲਾਲ ਜੀ ਮਿਰਚ ਤਾਂ ਲਾਉਂਦੇ ਨਹੀਂ, ਕਸ਼ਮੀਰੀ ਮਿਰਚ ਦਾ ਪਹਿਲਾਂ ਲਾਉਂਦੇ ਹੁੰਦੇ ਤੇ ਅਸੀਂ, ਹੁਣ ਨਹੀਂ, ਹੁਣ ਤਾਂ ਵਿੱਚ
ਉਹ ਵਿੱਚ ਆਪ ਪਹਿਲਾਂ ਲਾਇਆ ਕਰਦੇ ਤੇ ਜਦੋਂ ਅਸੀਂ ਜ਼ਿਆਦਾ ਚੋਜ ਕਰੇ ਕਰਦੇ ਤੇ, ਹੁਣ ਅਸੀਂ ਉਹ ਵੀ ਘੱਟ ਗਏ।
ਹਾਂ ਉਹ ਵੀ ਘਟ ਗਏ।
ਜਿਵੇਂ ਕਿ
ਦੇਖੀ ਜਦ ਤੇਲ 'ਚ ਪਾਉਂਦੇ ਆ ਨਾ ਮਿਰਚ ਫਰਾਈ ਕਰਦੇ ਐਵੇਂ ਫੁੱਲ ਨਹੀਂ ਜਾਂਦੀ ਆ, ਦੇਖ ਫੁੱਲ ਰਹੀ ਆ ਨਾ।
ਜਦ ਹੁਣ ਕੜੀ ਚ ਰਿੱਝੂਗੀ ਹੋਰ ਵੀ ਫੁੱਲ ਜੂਗੀ।
ਹੂੰ ਹੁਣ ਅੱਗ ਘਟ ਗਈ, ਦੇਖੋ ਆਹ ਹਾਲ ਆ ਚੁੱਲ੍ਹੇ ਦਾ।
ਫਿਰ ਨਹੀਂ ਪਸੰਦ ਉਹ ਬਾਲ ਲਿਆ ਕਰੋ।
ਜੇ ਜਿਹੜਾ ਪਹਿਲਾ ਚੁੱਲ੍ਹਾ ਉਹ ਪਤਾ ਕੀ ਉਹ ਅੰਦਰ ਆ, ਬਾਹਰ ਮੈਨੂੰ ਤਾਂ ਮੈਂ ਤਾਂ ਕਿੱਦਾਂ ਦੀ ਵੇਟ ਕਰ ਰਹੀ ਆ ਚੁੱਲ੍ਹਾ ਬਲੂਗਾ।
ਫਿਰ ਕੀ ਹੁੰਦਾ ਜੇ ਅੰਦਰ ਆ। ਆਹ ਐਤਵਾਰ ਨੂੰ ਫਿਰ ਮੀਂਹ ਦੱਸਿਆ ਹੋਇਆ, ਫਿਰ ਬੰਦ ਹੋ ਜੂ ਇਹ।
ਚਲੋ ਹੁਣ ਮੇਥੇ ਪਾ ਦਈਏ ਆਪਾਂ ਥੋੜੇ ਜਿਹੇ। ਮੇਥੇ ਤਾਂ ਨਾ ਫਿਰ ਛੇਤੀ ਉਹ ਭੁੰਨ ਹੋ ਜਾਂਦੇ, ਤਾਂ ਕਰਕੇ ਮੇਥੇ ਪਹਿਲਾਂ ਨਹੀਂ ਪਾਏ। ਆ ਦੇਖੋ ਹੁਣ ਲੱਗ ਗਏ ਕੜਕੜ ਕਰਨਾ, ਦੇਖ ਹਨਾ
ਹਾਂ, ਹੁਣ ਤੇਲ ਭੱਖ ਗਿਆ।
ਮੇਥੇ ਲਾਲ ਹੋਣ ਲੱਗ ਗਏ, ਪੱਕ ਗਿਆ। ਹੁਣ ਆਪਾਂ ਪਾਣੇ ਆ ਪਿਆਜ਼।
ਮੈਂ ਕੁਛ ਕਹਿਣ ਲੱਗੀ ਤੀ।
ਕਹਦੇ ਕੀ ਕਹਿਣਾ?
ਮੈਂ ਕਹਿਣ ਲੱਗੀ ਤੀ ਵੀ ਤੇਲ ਭੱਖ ਗਿਆ, ਮੈਂ ਕਹਿਣ ਲੱਗੀ ਤੁਹਾਡੇ ਵਾਂਗੂ।
ਹਾਂ ਹਾਂ ਮੇਰੇ ਵਾਂਗੂ ਆਪਣੀਆਂ ਨਹੀਂ ਹਰ ਟਾਈਮ ਮੇਰੀਆਂ ਹੀ ਦੱਸੀ ਜਾਣੀਆਂ, ਮੇਰੀਆਂ
ਤੁਹਾਡੀਆਂ ਦੱਸਣੀਆਂ ਫਿਰ। ਮੈਨੂੰ ਐ ਤਾਂ ਵੀ ਤੁਸੀਂ ਹੁਣ ਭੱਖ ਜਾਓਗੇ ਤੇਲ ਵਾਂਗੂ, ਕੋਈ ਗੱਲ
ਤੇਰੀਆਂ ਤੇਰੇ ਵਲੌਗ 'ਚ ਦੱਸੂਗੀ, ਤੇਰੀਆਂ ਤੇਰੇ ਵਲੌਗ 'ਚ ਦੱਸੂਗੀ।
ਵੀ ਫਿਰ ਭੱਖ ਜਾਓਗੇ, ਫਿਰ ਕੋਈ ਗੱਲ ਕਰੂੰਗੀ।
ਤੇ ਜੀਵ ਜੀ ਟੇਢੀ ਜੀ ਕਰਕੇ ਭੱਜ
ਅਬੂ ਅਬੂ ਅੰਦਰੇ ਬਹਿ ਗਿਆ, ਆਇਆ ਨੀ ਮੁੜ ਕੇ।
ਇੱਕ ਹੈ।
ਐ ਕੜਾਹੀ ਛੋਟੀ ਰਹੂਗੀ ਤੁਹਾਡੀ ਨਾਲੇ।
ਫਿਰ ਮੈਂ ਲੱਭਦਾ ਹੀ ਹੁਣ ਮੈਂ ਕਿਆ ਕਰਾਂ, ਵੱਡੀ ਹੈ ਨਹੀਂ।
ਪੁੱਛਣਾ ਦੀ ਫਿਰ।
ਫਿਰ ਮੈਂ ਇਸੇ ਚ ਪਾ ਲਈ, ਮੈਂ ਕਿਹਾ ਚੱਲ ਕੋਈ ਨਾ ਇਹ ਰੋਟੀ ਨਾਲ ਖਾਣੀ, ਜੇ ਚੌਲ ਹੁੰਦੇ ਤਾਂ ਮੈਂ ਪਤੀਲਾ ਧਰ ਲੈਂਦੀ, ਫਿਰ ਕੜੀ ਜ਼ਿਆਦਾ ਲੱਗਦੀ ਹੈ ਨਾ ਚੌਲਾਂ ਨਾਲ।
ਐ ਕਰਿਓ, ਬਾਅਦ ਚੋਂ ਪਤੀਲੇ 'ਚ ਥੱਲ ਦਿਓ ਇਹਨੂੰ, ਮਲ ਦਿਓ, ਰਿੱਝੀ ਜਾਊਗੀ ਪਤੀਲੇ 'ਚ ਹੋਰ, ਹਨਾ।
ਹੈ ਠੀਕ ਹੈ।
ਥੋੜਾ ਕਰੂੰਗੀ, ਪਕੌੜੇ ਤਾਂ ਕੱਚੇ ਬਣਾਤੇ।
ਤੇਰੇ ਹਾਲਾਤ ਆ ਤੇਰੇ।
ਹਾਂ, ਮੇਰੇ ਹਾਲਾਤ ਆ।
ਲੈ ਆ ਦੇਖੋ ਜੀ, ਦੇਖੀ ਦੇਖੀ ਸੇਕ ਨਾ ਸਾਰਾ ਕੜਛੀ ਨੂੰ ਲੱਗ ਗਿਆ।
ਅੱਗ ਤਾਂ ਆਪ ਇੰਨੀ ਬਾਲ।
ਹੁਣ ਮੈਂ ਤੇ ਕੜਛੀ ਨਹੀਂ ਫੜੀ ਜਾ ਰਹੀ, ਕਿਆ ਏ, ਮੈਂ ਤਾਂ ਦੁਖੀ ਹੋ ਗਈ।
ਵੀਹ ਵਾਰ ਕਹਿਤਾ ਚੁੱਲ੍ਹੇ ਨੂੰ ਨਹੀਂ।
ਮੈਂ ਕਿਆ ਕਰਾਂ, ਮੈਂ ਕੜਛੀ ਫੇਰਤੀ ਆ।
ਲੋ ਜੀ ਕੜੀ ਦੇਖੋ, ਆਹ ਦੇਖੋ ਕਾਲੀਆਂ ਨਾ ਮੈਂ ਮਿਰਚਾਂ ਦਿਖਾ ਰਹੀ ਹਾਂ ਕਾਲੀਆਂ ਕਿੰਨੀਆਂ ਸੋਹਣੀਆਂ ਲੱਗ ਹੈ ਵੀ ਫਟ ਜਾਂਦੀ ਹੈ ਨਾ।
ਮਤਲਬ ਕਿ ਬਣ ਗਈ ਕੜੀ। ਲੈ ਆਪ ਐਵੇਂ ਕੜਛੀ ਉੱਪਰ ਨੂੰ ਚੱਕੇ ਕਰਦੇ, ਪੁਰਾਣੇ ਸਿਆਣੇ ਕਹਿੰਦੇ ਨੇ ਕੜੀ ਨੂੰ। ਹਾਂ, ਹੋਰ
ਉਹ ਮੈਂ ਚੱਕਦੀ ਨਹੀਂ, ਮੈਂ ਭੁੱਲ ਕੇ ਚੱਕਤੀ। ਕੋਈ ਨਾ ਵਿੱਚ ਧਰ ਦਨੇ, ਲੈ ਫੜ ਬਸ। ਉਹ ਰਿੱਝਦੀ ਨਹੀਂ ਹੋਊਗੀ ਦੀ ਕੜਛੀ ਉਰੇ ਤਾਂ ਚੱਕਤੀ ਨਹੀਂ ਥਲਦਣ, ਕਿਉਂਕਿ ਥੋੜੀ ਥੋੜੀ ਪਾਈ ਨਹੀਂ ਨਾ ਜਾਂਦੀ ਹੈ।
ਥੋੜੀ ਗਾੜੀ ਨਹੀਂ ਲੱਗ ਰਹੀ ਮੈਨੂੰ।
ਫਿਰ ਉਹ ਪਕੌੜਿਆਂ ਕਾਰਨ ਹੋ ਗਈ, ਪਕੌੜੇ ਆਪਾਂ ਜਦੇ ਤਾਂ ਪਾਤੇ ਤੇ
ਫਿਰ ਮਾਂ ਸਰਨਾ ਨੀ, ਸਰਨਾ ਨੀ।
ਸਰਨਾ ਨਹੀਂ,
ਲੱਸੀ ਹੈਗੀ ਆ?
ਲੱਸੀ ਤਾਂ ਨਹੀਂ ਹੈਗੀ, ਉਹ ਦਹੀਂ ਵਾਲੀ ਲੱਸੀ ਕਰੀ ਹੋਈ ਹੈ, ਥੋੜਾ ਜਿਹਾ ਲੱਸੀ ਪਾਣੀ ਪਾ ਕੇ ਅੰਦਰ ਇਹ ਕਰ ਲੂੰਗੀ ਹਨਾ।
ਥੋੜੀ ਜਿਹੀ ਮੈਂ ਪਤਲੀ ਕਰ ਲੈਣੇ ਹਾਂ, ਪਾਣੀ ਥੋੜਾ ਕੋਸਾ ਕਰ ਲਿਓ ਬਸ।
ਹੂੰ ਲੋ ਆਪਣੀ ਕੜੀ ਬਣ ਗਈ ਤੇ ਚੁੱਲ੍ਹਾ ਹੋ ਗਿਆ ਵਿਹਲਾ, ਧਾਰਾਂ ਦਾ ਵੀ ਕੰਮ ਨਿਬੜ ਗਿਆ।
ਫਿਰ
ਹੁਣ ਅਸੀਂ ਲਾਉਣ ਲੱਗੇ ਜੀ ਰੋਟੀ, ਤੇ ਰੋਟੀ ਪਤਾ ਹੀ ਹੈ ਤੁਹਾਨੂੰ ਰੂਟੀਨ ਸਾਡੀ ਕੀ ਹੈ ਹਨਾ। ਉਹ ਤੇ ਬਾਅਦ ਆਪਾਂ ਅੱਗੇ ਪਿੱਛੇ ਕਰਕੇ ਚਲੇ ਜਾਂਦੇ ਆ ਫਿਰ ਕਈ ਵਾਰੀ ਹਨਾ।
ਕਿੱਥੇ ਜਾ ਜਦ ਟਾਈਮ ਹੁੰਦਾ ਜਦ ਲੱਗਦਾ ਜਦ ਅਸੀਂ।
ਕੱਲ ਸਾਨੂੰ ਧੁੱਪ ਜ਼ਿਆਦਾ ਲੱਗੀ, ਇਸ ਕਰਕੇ ਅਸੀਂ ਕਿਹਾ ਵੀ ਅੱਜ ਤਾਂ ਰੋਟੀ ਲਾ ਕੇ ਜਾਵਾਂਗੇ।
ਹੋਰ ਬੁਖਾਰ ਚੜ ਰਿਹਾ ਤਾ ਬੱਬੂ ਨੂੰ ਵੀ।
ਆਬੂ ਨੂੰ ਵੀ ਅੱਜ ਸਵੇਰ ਦਾ ਢਿੱਲਾ ਤਾਂ ਹੁਣ ਤਾਂ ਠੀਕ ਜਿਹਾ, ਪਰ ਚਿੜਚਿੜਾ ਹੋਇਆ ਪਿਆ ਏ। ਹੁਣ ਦੁਬਾਰਾ ਨਹੀਂ, ਇੱਕ ਵਾਰ ਡਾਕਟਰ ਦੇ ਨੂੰ ਫਿਰ ਭੇਜਾਂਗੇ।
ਹੱਥ ਨੀ ਲਵਾ। ਸ਼ਾਮ ਨੂੰ ਭੇਜ ਦਾਂਗੇ।
ਹਾਂ
ਕੁਛ ਖਾ ਵੀ ਨੀ ਰਿਹਾ ਨਾਲੇ।
ਚਲੋ ਜੀ, ਹੁਣ ਮੈਂ ਮਾਂਜ ਦਾ ਪਤੀਲਾ। ਆਪਾਂ ਹੁਣ ਵਿਹਲੇ ਤਾਂ ਨਹੀਂ ਹੋਏ, ਕੰਮ ਤਾਂ ਹਜੇ ਹੈਗਾ, ਕੰਮ ਤਾਂ ਰਾਤ ਦੇ ਅੱਠ ਵਜੇ ਨਿਬੜੂਗਾ। ਤੇ ਬਲੌਗ ਨਾਲ ਜੁੜੇ ਰਹੋ, ਥੋੜੀ ਦੇਰ ਤੱਕ ਮਿਲਾਂਗੇ। ਬੀਬੀ ਉਹ ਤੀ ਬੀਬੀ ਆਪਣਾ ਥੈਲਾ, ਆਪਣਾ ਬੋਰੀ ਬਿਸਤਰਾ ਤਿਆਰ ਕਰ ਰਹੀ ਆ, ਉਹ ਦੇਖੋ
ਕੀੜੀਆਂ ਚੜ ਗਈਆਂ ਥੱਲੇ ਤੇ ਪੂਰੀਆਂ ਹੋਰ ਮੈਂ ਬੈਠ ਗਈ।
ਹੈ। ਝਾੜ ਲੈ ਚੰਗੀ ਤਰ੍ਹਾਂ ਬੀਬੀ, ਥੈਲੇ ਤੇ ਭੂਰੀਆਂ ਕੀੜੀਆਂ ਚੜਾ ਲੀਆਂ ਬੀਬੀ ਨੇ।
ਪਾਣੀ ਲੜਨੇ ਗੈਰ ਹੋ ਗਈਆਂ।
ਹੁਣ ਬੀਬੀ ਲੱਗੀ ਝਾੜਨ।
ਅੱਜ ਅਬੂ ਵੀ ਨਾ ਆਇਆ।
ਕਾਹਨੂੰ ਸਿਲੰਡਰ ਉੱਥੇ ਭੂਰੀਆਂ ਕੀੜੀਆਂ ਸਿਲੰਡਰ ਪਰ ਤੇ ਚੜ ਗਈਆਂ ਹੋਣੀਆਂ। ਹੂੰ
ਆ ਪਹਿਲਾਂ ਠੰਡਾ ਲੱਗਾ, ਹੁਣ ਫੇਰ ਗਰਮ ਹੈ।
ਸਿਲੰਡਰ ਤਾਂ ਮੈਂ ਹੇਠਾਂ ਹੀ ਰੱਖਿਆ ਤਾ, ਹੇਠਾਂ ਹੀ ਰੱਖੀਆਂ ਤੀਆਂ, ਉਹ ਕੁਰਸੀ ਪਰ ਰੱਖਿਆ ਤਾ,
ਚਲਿਏ।
ਹਾਂ ਚਲੋ।
ਫਿਰ ਗੇਰ ਤਿਆ। ਹੁਣ ਬੁਖਾਰ ਹੋ ਗਿਆ ਬੂ ਇਹਨੂੰ,
ਲਓ ਜੀ ਅਸੀਂ ਚੱਲੇ ਗੁਰਦੁਆਰਾ ਸਾਹਿਬ।
ਲੱਗ ਰਿਹਾ
ਫਿਰ ਬੁਖਾਰ ਦਿਖਾਇਆ ਉਹ।
ਨਾ ਫਿਰ ਵੀ ਇੱਕ ਵਾਰੀ ਚੈੱਕ ਤਾਂ ਕਰਾਉਣਾ ਨਾਲੇ ਹਨਾ।
ਹੋਰ
ਨਾ ਗਰਮ ਪਿਆ, ਦੇਖੋ ਫੇਰ ਹੋ ਗਿਆ ਗਰਮ ਜਾ।
ਹਾਂ ਨਾਲੇ ਸੁਸਤ ਜਿਹਾ ਲੱਗ ਰਿਹਾ ਮੈਨੂੰ ਵੀ।
ਹਾਂ, ਪਹਿਲਾਂ ਠੀਕ ਹੋ ਗਿਆ ਤੇ ਦੁਪਹਿਰੇ।
ਚਲੋ ਲਓ ਜੀ ਆਪਾਂ ਰੋਟੀ ਪਾ ਲਈ ਤੇ ਹੁਣ ਰਾਤ ਟਾਈਮ ਹੋ ਗਿਆ। ਉਹ ਦੇਖੋ ਬਾਹਰ ਪਿੱਛੇ ਤੁਹਾਨੂੰ ਦਿਖ ਰਿਹਾ ਹੋਣਾ ਹਨੇਰਾ ਹੋ ਗਿਆ। ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਵੀ ਆ ਗਏ ਤੇ ਆਨਸਰ ਆਪਦੀ ਰੋਟੀ ਪਾ ਲਈ। ਤੇ ਮੈਂ ਮਿਰਚ ਦੇ ਅਚਾਰ ਜਿਹੜੇ ਤੁਸੀਂ ਕੱਲ ਵੀਡੀਓ 'ਚ ਦੇਖੇ ਹੋਣੇ, ਮਨਦੀਪ ਨੇ ਵੀਡੀਓ ਪਾਈ ਤੀ ਮਿਰਚ ਦਾ ਅਚਾਰ, ਉਹ ਅਸੀਂ ਦੋਨਾਂ ਨੇ ਆਪਣੇ ਵਾਸਤੇ ਖਾਣ ਨੂੰ ਰੱਖਿਆ, ਜਿਵੇਂ ਕਿ ਤੁਹਾਨੂੰ ਵੀਡੀਓ 'ਚ ਤੁਹਾਨੂੰ ਟੇਸਟ ਲਈ ਕੱਲ ਦੇਤਾ ਹਨਾ।
ਲੈ ਚੱਕ ਕੇ ਖਾ ਲਾਂਗੇ।
ਕੌਲੀ ਭਰ ਕੇ ਲੁਕੋ ਦੇਣਾ ਪਹਿਲਾਂ ਹੀ ਕਿਉਂਕਿ
ਕਿੱਥੇ ਲੁਕਾਊਗੀ, ਕਿੱਥੇ ਲੁਕਾਉਂਗੀਆਂ?
ਵਹੀ ਮਿਰਚ ਦਾ ਅਚਾਰ ਬਹੁਤ ਟੇਸਟੀ ਆ। ਔਰ ਮਿਰਚ ਮਿਰਚਾਂ ਨਾ ਜਿਹੜੀਆਂ ਉਹ ਤਾਂ ਮੇਰੀ ਜਾਨ ਹੈ, ਹਰੀਆਂ ਮਿਰਚਾਂ। ਮੈਂ ਤਿੰਨ ਮੈਂ ਜਦ ਸਵੇਰੇ ਦਾਲ ਖਾਈ ਤੀ ਨਾ ਸਿਰਕੇ ਵਾਲੀ, ਆਹ ਵਾਲੀ, ਉਹ ਕੱਚੀਆਂ ਤਿੰਨ ਪੰਤੀਆਂ ਮਿਰਚਾਂ, ਚੌਥੀਆਂ ਦਹੀਂ ਚ ਪਈਆਂ ਤੀਆਂ। ਐਨੀਆਂ ਮਿਰਚਾਂ ਖਾਂਦੀ ਹੈ ਨਾ, ਪਰ ਮੇਰੀ ਨੀਗ ਹੈ
ਜਾਲ ਲੱਗ ਜੂ ਹੁਣ, ਜਾਲ ਲੱਗ ਜੂ ਹੁਣ।
ਹੁੰਦੀ ਤਾਂ ਹੈਗੀ, ਪਰ ਉਹ ਸਾਗ 'ਚ ਹੁੰਦੀ ਆ, ਉਹ ਨਹੀਂ ਮੇਰੇ ਹੁੰਦੀ। ਉਹ ਤਾਂ ਮੇਰੇ ਠੀਕ ਆ, ਉਹ ਤਾਂ ਮੇਰੇ ਮਿਰਚਾਂ ਐਨ ਹਜਮ ਨੇ, ਮੈਂ ਆਰਾਮ ਨਾਲ ਖਾਂਦੀ ਆ ਮਿਰਚਾਂ।
ਤੇ ਹੁਣ ਮੈਂ ਖਾਣ ਲੱਗੀ ਹਾਂ ਜੀ ਰੋਟੀ। ਤੇ ਅਬੂ ਆਪਣੀ ਦਵਾਈ ਲੈ ਆਇਆ। ਅਬੂ ਹੁਣ ਕੱਲ ਨੂੰ ਪਤਾ ਲੱਗੂਗਾ ਵੀ ਅਬੂ ਥੋੜਾ ਫਰਕ ਪੈਂਦਾ। ਦਵਾਈ ਤਾਂ ਦੇਤੀ ਡਾਕਟਰ ਨੇ। ਥੋੜਾ ਜਿਹਾ ਅੱਜ ਨਾ ਠੀਕ ਜਿਹਾ ਨਹੀਂ ਲੱਗ ਰਿਹਾ ਤਾਂ ਗੁਰਦੁਆਰੇ 'ਚ ਵੀ ਇੰਨਾ ਬੋਲਿਆ ਜਾ ਨਹੀਂ, ਉਹ ਜਦੇ ਉੱਠ ਕੇ ਭੱਜ ਗਿਆ ਬਾਹਰ ਨੂੰ, ਗੋਦੀ 'ਚ ਬੈਠਾ ਰਿਹਾ। ਫਿਰ ਅਸੀਂ ਭੋਗ ਵੰਡ ਕੇ ਆਪਣਾ ਜਦੇ ਉਹਨੂੰ ਲੈ ਆਏ ਵੀ ਕਿਤੇ ਵੀ ਪਹਿਲਾਂ ਜ਼ਿਆਦਾ ਉਹ ਨਾ ਹੋ ਜੇ। ਬੈਠਿਆ ਬੈਠਦਾ ਤਾਂ ਹੈ ਨਹੀਂ ਕੁਛ, ਟੱਪਦਾ ਬਹੁਤ ਜ਼ਿਆਦਾ ਆ। ਚਲੋ ਜੀ, ਆਪਣਾ ਜਿਹੜਾ ਵਲੌਗ ਹੈ ਉਹ ਇੱਥੇ ਤੱਕ ਸੀਗਾ। ਜੇ ਕੜੀ ਪਸੰਦ ਆਈ ਹੋਵੇ, ਪਕੌੜੇ ਵਾਲੀ ਕੜੀ ਦੇਖੋ, ਮੈਂ ਲਾਲ ਲਾਲ ਮਿਰਚਾਂ ਪਈਆਂ, ਦੇਖੋ ਪਕੌੜੇ ਆ, ਦੇਖੋ ਪਕੌੜੇ ਵਾਲੀ ਕੜੀ। ਤੇ ਹੁਣ ਮਿਲਦੇ ਆਪਾਂ ਅਗਲੇ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ। ਹੁਣ ਮਿਲਦੇ ਆ, ਬਾਏ ਬਾਏ ਵਲੌਗ 'ਚ।